ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਆਪਣੇ ਘਰ ਦਾ ਮੰਦਿਰ ਜਾਂ ਫਿਰ ਅਸੀਂ ਜਿੱਥੇ ਚਿਰਾਗ ਲਗਾਉਣਾ ਚਾਹੁੰਦੇ ਹਾਂ ਪੀਰਾਂ ਦਾ, ਉਹ ਕਿਸ ਕਮਰੇ ਦੇ ਵਿੱਚ ਅਤੇ ਘਰ ਦੇ ਵਿੱਚ ਕਿਸ ਥਾਂ ਬਣਾਉਣਾ ਚਾਹੀਦਾ ਹੈ ਜਾਂ ਫਿਰ ਚਿਰਾਗ ਨੂੰ ਜਗਾਉਣਾ ਚਾਹੀਦਾ ਹੈ, ਉਸ ਬਾਰੇ ਗੱਲ ਕਰਾਂਗੇ ਤੇ ਨਾਲ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਸਾਨੂੰ ਘਰ ਦੇ ਵਿੱਚ ਰੱਖਣੀ ਚਾਹੀਦੀਆਂ ਨੇ ਤੇ ਕਿਸ ਪ੍ਰਕਾਰ ਦੀ ਨਹੀਂ ਰੱਖਣੀਆਂ ਚਾਹੀਦੀਆਂ। ਸੰਗਤ ਜੀ, ਸਭ ਤੋਂ ਪਹਿਲਾਂ ਤੁਸੀਂ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ ਹੈ ਕਿ ਕਿਸੇ ਵੀ ਦੇਵੀ ਦੇਵਤਾ ਜਾਂ ਫਿਰ ਪੀਰ ਫਕੀਰ ਜੀ ਦੀ ਫੋਟੋ ਗੁੱਸੇ ਦੇ ਵਿੱਚ ਨਾ ਹੋਵੇ। ਇੱਕ ਐਗਜ਼ਾਮਪਲ ਤੁਹਾਨੂੰ ਦੱਸਦਾ ਹਾਂ ਕਿ ਜਿਵੇਂ ਕਾਲੀ ਮਾਤਾ ਸ਼ਿੰਗਾਰ ਕਰਦੇ ਹੋਏ ਜਿਹੜੀ ਉਹਨਾਂ ਦੀ ਫੋਟੋ ਹੈ, ਉਸ ਤਰ੍ਹਾਂ ਦੀਆਂ ਫੋਟੋਆਂ ਤੁਸੀਂ ਘਰ ਦੇ ਵਿੱਚ ਨਹੀਂ ਰੱਖਣੀਆਂ। ਜੋ ਵੀ ਤੁਸੀਂ ਫੋਟੋਆਂ ਤਸਵੀਰਾਂ ਦੇਵੀ ਦੇਵਤਿਆਂ ਦੀਆਂ ਆਪਣੇ ਘਰ ਦੇ ਵਿੱਚ ਮੰਦਰ ਦੇ ਵਿੱਚ ਰੱਖਦੇ ਹੋ ਤਾਂ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਮੁਸਕਾਨ ਹੋਣੀ ਚਾਹੀਦੀ ਹੈ, ਕਿਉਂਕਿ ਜਿਵੇਂ ਦੀ ਫੋਟੋ ਤੁਸੀਂ ਦੇਖੋਗੇ ਉਹੀ ਵਾਈਬ੍ਰੇਸ਼ਨ ਤੁਹਾਡੇ ਅੰਦਰ ਹੋਣਗੇ। ਤਾਂ ਫਿਰ ਗੁੱਸੇ ਵਾਲੀ ਫੋਟੋ ਤੁਸੀਂ ਮੰਦਰ ਦੇ ਵਿੱਚ ਨਹੀਂ ਰੱਖਣੀ। ਇਸ ਗੱਲ ਦਾ ਤੁਸੀਂ ਬਹੁਤ ਹੀ ਖਾਸ ਧਿਆਨ ਰੱਖਣਾ ਹੈ। ਨੰਬਰ 2, ਕਿਸੇ ਵੀ ਦੇਵੀ ਦੇਵਤੇ ਦੀ ਤਸਵੀਰ ਜਾਂ ਮੂਰਤੀ ਇੱਕੋ ਮੰਦਰ ਦੇ ਵਿੱਚ ਦੋ ਨਹੀਂ ਹੋਣੀਆਂ ਚਾਹੀਦੀਆਂ, ਜਿਵੇਂ ਕਿ ਦੋ ਗਣੇਸ਼, ਦੋ ਸ਼ਿਵਜੀ ਜਾਂ ਫਿਰ ਦੋ ਪੀਰਾਂ ਦੀਆਂ ਤਸਵੀਰਾਂ ਨਹੀਂ ਹੋਣੀ ਚਾਹੀਦੀਆਂ ਜੋ ਕਿ ਇੱਕੋ ਤਰ੍ਹਾਂ ਦੀਆਂ ਹੋਣ। ਕਿਉਂਕਿ ਕਾਫੀ ਵਾਰ ਹੁੰਦਾ ਕੀ ਹੈ, ਜਿਵੇਂ ਪਿੱਛੇ ਆਪਾਂ ਵੱਡੀ ਫੋਟੋ ਰੱਖਦੇ ਹਾਂ ਤੇ ਉਸ ਤੋਂ ਅੱਗੇ ਆਪਾਂ ਛੋਟੀ ਫੋਟੋ ਰੱਖ ਦਿੰਦੇ ਹਾਂ। ਨਹੀਂ, ਤੁਸੀਂ ਏਦਾਂ ਨਹੀਂ ਰੱਖਣੀਆਂ। ਜੋ ਵੀ ਫੋਟੋ ਤੁਸੀਂ ਰੱਖਣੀ ਹੈ ਉਹ ਸਿਰਫ ਇੱਕੋ ਹੀ ਹੋਣੀ ਚਾਹੀਦੀ ਹੈ, ਦੋ ਤੁਸੀਂ ਨਹੀਂ ਰੱਖਣੀਆਂ। ਫਿਰ ਸੰਗਤ ਜੀ, ਤੁਸੀਂ ਇਸ ਚੀਜ਼ ਦਾ ਵੀ ਧਿਆਨ ਰੱਖਣਾ ਹੈ ਕਿ ਜੋ ਦੇਵੀ ਦੇਵਤਾ ਜਾਂ ਫਿਰ ਪੀਰ ਫਕੀਰਾਂ ਦਾ ਸਥਾਨ ਹੈ ਉਹ ਸਿਰਫ ਮੰਦਰ ਦੇ ਵਿੱਚ ਹੀ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਤੁਸੀਂ ਕਦੇ ਪੀਰਾਂ ਦਾ ਚਿਰਾਗ ਇੱਕ ਜਗ੍ਹਾ ਤੇ ਲਗਾ ਦਿੱਤਾ, ਕਦੇ ਰਸੋਈ 'ਚ ਲਗਾ ਦਿੱਤਾ, ਕਦੇ ਕਮਰੇ 'ਚ ਲਗਾ ਦਿੱਤਾ। ਕਾਫੀ ਲੋਕ ਆਪਣੇ ਸੌਣ ਵਾਲੇ ਕਮਰੇ ਦੇ ਵਿੱਚ ਹੀ ਲਗਾ ਦਿੰਦੇ ਨੇ। ਨਹੀਂ, ਉਹਨਾਂ ਦਾ ਸਥਾਨ ਸਿਰਫ ਇੱਕ ਹੀ ਜਗ੍ਹਾ ਤੇ ਹੋਣਾ ਚਾਹੀਦਾ ਹੈ। ਤੁਹਾਡੇ ਘਰ ਦਾ ਜੋ ਪੂਜਾ ਘਰ ਹੈ, ਜੋ ਮੰਦਿਰ ਹੈ, ਜਿਸ ਕਮਰੇ ਦੇ ਵਿੱਚ ਕੋਈ ਵੀ ਨਹੀਂ ਆਪਣੀ ਚੱਪਲ ਲੈ ਕੇ ਜਾਂਦਾ। ਕਈ ਵਾਰ ਆਮ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕੀ ਹੁੰਦਾ ਹੈ ਕਿ ਕਈ ਰਿਸ਼ਤੇਦਾਰ ਸ਼ਰਾਬ ਪੀ ਕੇ ਸਿੱਧਾ ਅੰਦਰ ਵੜ ਜਾਂਦੇ ਨੇ। ਇੱਕ ਇਦਾਂ ਦਾ ਦਰਬਾਰ ਕਹਿ ਲਵੋ, ਚਿਰਾਗ ਲਾਉਣ ਵਾਲੀ ਜਗ੍ਹਾ ਕਹਿ ਲਵੋ, ਉਹ ਜਾਂ ਤਾਂ ਮੰਦਿਰ ਦੇ ਵਿੱਚ ਹੋਣਾ ਚਾਹੀਦਾ ਹੈ ਜਾਂ ਫਿਰ ਇੱਕ ਅਜਿਹਾ ਕਮਰਾ ਹੋਣਾ ਚਾਹੀਦਾ ਹੈ ਜਿੱਥੇ ਕੋਈ ਵੀ ਚੱਪਲ ਲੈ ਕੇ ਜਾਂ ਕੋਈ ਸ਼ਰਾਬ ਪੀ ਕੇ, ਕੋਈ ਵੀ ਨਸ਼ਾ ਲੈ ਕੇ ਉਸ ਕਮਰੇ ਦੇ ਵਿੱਚ ਨਾ ਜਾਵੇ। ਇੱਕ ਅਜਿਹੀ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਸਿਰਫ ਸ਼ੁੱਧਤਾ ਹੋਵੇ, ਜਿੱਥੇ ਨਹਾ ਧੋ ਕੇ ਪਵਿੱਤਰ ਹੋ ਕੇ ਦਿਲ ਨੂੰ ਸਾਫ਼ ਕਰਕੇ ਧਿਆਨ ਲਾ ਕੇ ਉੱਥੇ ਜਾਵੇ। ਅਜਿਹਾ ਇੱਕ ਕਮਰਾ ਪੀਰਾਂ ਦੇ ਚਿਰਾਗ ਲਾਉਣ ਵਾਲੀ ਜਗ੍ਹਾ ਹੋਣੀ ਚਾਹੀਦੀ ਹੈ। ਜਾਂ ਤੁਹਾਡਾ ਮੰਦਿਰ ਹੈ, ਜੇ ਮੰਦਿਰ ਹੈ ਤਾਂ ਬਹੁਤ ਵਧੀਆ, ਤਾਂ ਤੁਸੀਂ ਕਿਸੇ ਵੀ ਦੇਵੀ ਦੇਵਤਾ ਜਾਂ ਪੀਰ ਫਕੀਰ ਜੀ ਦੀ ਉੱਥੇ ਹੀ ਸਥਾਪਨਾ ਕਰੋਗੇ ਜਿੱਥੇ ਤੁਹਾਡਾ ਪੂਜਾ ਘਰ ਹੈ। ਮਤਲਬ ਜੇਕਰ ਤੁਸੀਂ ਮੂਰਤੀ ਰੱਖਣਾ ਚਾਹੁੰਦੇ ਹੋ ਤੇ ਮੂਰਤੀ ਦਾ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ। ਕੋਸ਼ਿਸ਼ ਕਰਿਓ ਕਿ ਤੁਸੀਂ ਆਪਣੇ ਘਰ ਦੇ ਵਿੱਚ ਛੋਟੀ ਮੂਰਤੀ ਰੱਖੋ, ਕਿਉਂਕਿ ਜਿੰਨੀ ਛੋਟੀ ਮੂਰਤੀ ਹੋਵੇਗੀ ਓਨਾ ਹੀ ਤੁਹਾਨੂੰ ਜ਼ਿਆਦਾ ਫਾਇਦਾ ਹੋਵੇਗਾ ਤੇ ਵਧੀਆ ਹੋਵੇਗਾ ਤੁਹਾਡੇ ਲਈ। ਤਾਂ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈ। ਉਸ ਤੋਂ ਬਾਅਦ ਕਿਸੇ ਵੀ ਦੇਵੀ ਦੇਵਤੇ ਦੀ ਫੋਟੋ ਜਿਹੜੀ ਤੁਸੀਂ ਰੱਖਦੇ ਹੋ, ਉਹ ਬੈਠੇ ਹੋਏ ਹੋਣੇ ਚਾਹੀਦੇ ਨੇ, ਖੜੇ ਹੋਏ ਪੋਜੀਸ਼ਨ ਦੇ ਵਿੱਚ ਨਹੀਂ ਹੋਣੇ ਚਾਹੀਦੇ। ਪਰ ਜਿਹੜੀ ਲਕਸ਼ਮੀ ਜੀ ਹੁੰਦੀ ਹੈ, ਉਹ ਖੜੇ ਹੋਏ ਪੋਜੀਸ਼ਨ 'ਚ ਹੁੰਦੇ ਨੇ। ਉਹ ਫੋਟੋ ਸਿਰਫ ਅਸੀਂ ਉੱਥੇ ਹੀ ਰੱਖਦੇ ਹਾਂ ਜਿੱਥੇ ਆਪਣੀ ਅਲਮਾਰੀ ਦੇ ਵਿੱਚ ਪੈਸੇ ਰੱਖਣ ਵਾਲੀ ਜਗ੍ਹਾ ਹੁੰਦੀ ਹੈ, ਜਿਨ੍ਹਾਂ ਨੂੰ ਆਪਾਂ ਤਿਜੋਰੀ ਵੀ ਕਹਿ ਦਿੰਦੇ ਹਾਂ। ਪਰ ਜਿਹੜਾ ਆਪਣਾ ਮੰਦਿਰ ਹੁੰਦਾ ਹੈ, ਉਸ ਜਗ੍ਹਾ ਤੇ ਬੈਠੀ ਹੋਈ ਲਕਸ਼ਮੀ ਹੋਣੀ ਚਾਹੀਦੀ ਹੈ। ਕਹਿਣ ਦਾ ਮਤਲਬ ਹੈ ਕਿ ਸਾਰੀ ਦੇਵੀ ਦੇਵਤੇ ਜਾਂ ਪੀਰ ਫਕੀਰਾਂ ਦੀ ਜੋ ਫੋਟੋ ਜਿਹੜੀ ਵੀ ਤੁਸੀਂ ਲਾਉਣੀ ਹੈ ਆਪਣੇ ਮੰਦਿਰ ਦੇ ਵਿੱਚ, ਉਹ ਬੈਠੀ ਹੋਈ ਪੋਜੀਸ਼ਨ ਦੇ ਵਿੱਚ ਹੋਣੇ ਚਾਹੀਦੇ ਨੇ। ਫਿਰ ਤੁਹਾਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਮੰਦਿਰ 'ਚ ਨਟਰਾਜ ਦੀ ਮੂਰਤੀ ਅਤੇ ਫਿਰ ਕੋਈ ਵੀ ਫੋਟੋ ਨਾ ਹੋਵੇ, ਕਿਉਂਕਿ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਦਾ ਤਾਂਡਵ ਕਰਦੇ ਹੋਏ ਰੂਪ ਹੈ। ਸੋ ਇਸ ਤਰ੍ਹਾਂ ਦੇ ਫੋਟੋ ਜਾਂ ਫਿਰ ਕੋਈ ਵੀ ਮੂਰਤੀ ਨਹੀਂ ਰੱਖਣੀ ਚਾਹੀਦੀ। ਵੈਸੇ ਤਾਂ ਸਾਨੂੰ ਘਰ ਦੇ ਵਿੱਚ ਸ਼ਿਵਲਿੰਗ ਵੀ ਨਹੀਂ ਰੱਖਣਾ ਚਾਹੀਦਾ, ਪਰ ਜੇ ਤੁਹਾਡੀ ਇੱਛਾ ਹੈ, ਤੁਹਾਡਾ ਮਨ ਕਰਦਾ ਹੈ ਸ਼ਿਵਲਿੰਗ ਆਪਣੇ ਘਰ ਦੇ ਵਿੱਚ ਰੱਖਣ ਦਾ, ਤਾਂ ਇੱਕ ਗੱਲ ਦਾ ਧਿਆਨ ਰੱਖੋ ਕਿ ਜੋ ਸ਼ਿਵਲਿੰਗ ਹੋਣਾ ਚਾਹੀਦਾ ਹੈ ਉਹ ਤੁਹਾਡੇ ਗੁੱਠੇ ਜਿੰਨੀ ਬਰਾਬਰ ਜਾਂ ਫਿਰ ਗੁੱਠੇ ਤੋਂ ਛੋਟਾ ਹੋਣਾ ਚਾਹੀਦਾ ਹੈ, ਤਾਂ ਬਹੁਤ ਵਧੀਆ। ਤੁਸੀਂ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ ਜਿਹੜਾ ਤੁਹਾਡਾ ਮੰਦਿਰ ਹੈ ਉਹ ਸਾਫ਼ ਸੁਥਰਾ ਹੋਵੇ। ਜੋ ਤੁਹਾਡੇ ਦੇਵੀ ਦੇਵਤਾ ਜਾਂ ਪੀਰ ਫਕੀਰਾਂ ਦੀਆਂ ਫੋਟੋਆਂ ਜਾਂ ਫਿਰ ਮੂਰਤੀਆਂ ਨੇ, ਉਹ ਵੀ ਇੱਕਦਮ ਬਿਲਕੁਲ ਸਾਫ਼ ਹੋਣ। ਬਿਲਕੁਲ ਵੀ ਉਹਨਾਂ ਉੱਤੇ ਭਾਵੇਂ ਤਸਵੀਰਾਂ ਭਾਵੇਂ ਮੂਰਤੀਆਂ ਨੇ, ਕੋਈ ਵੀ ਧੂੜ ਮਿੱਟੀ ਨਾ ਹੋਵੇ। ਟਾਈਮ ਟਾਈਮ ਤੇ ਉਹਨਾਂ ਨੂੰ ਸਾਫ਼ ਸਫਾਈ ਕਰਦੇ ਰਹਿਣਾ ਚਾਹੀਦਾ ਹੈ। ਮੰਦਰ ਦੀ ਸਾਫ਼ ਸਫਾਈ ਤੇ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਨੂੰ ਸਾਫ਼ ਕਰਨ ਦੇ ਲਈ ਕੱਪੜਾ ਅਲੱਗ ਰੱਖਣਾ ਚਾਹੀਦਾ ਹੈ ਕਿ ਤੁਹਾਡੇ ਜਿਹੜੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਰੱਖੀਆਂ ਹੋਈਆਂ ਨੇ, ਉਹਨਾਂ ਦੇ ਨਾਲ ਘਰ ਦੇ ਜੋ ਵੱਡੇ ਬਜ਼ੁਰਗ ਨੇ ਉਹਨਾਂ ਦੀਆਂ ਫੋਟੋਆਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਨਾਲ ਨਹੀਂ ਰੱਖਣੀਆਂ ਚਾਹੀਦੀਆਂ। ਸੰਗਤ ਜੀ, ਜੋ ਵੀ ਤੁਹਾਡੇ ਪੂਜਾ ਘਰ ਹੈ, ਜਿੱਥੇ ਵੀ ਤੁਸੀਂ ਪੂਜਾ ਕਰਦੇ ਹੋ, ਮੰਦਿਰ ਹੈ ਘਰ ਦਾ, ਤਾਂ ਉੱਥੇ ਸਿਰਫ ਦੋ ਮਾਤਾਵਾਂ ਦੀਆਂ ਫੋਟੋਆਂ ਹੋਣੀਆਂ ਚਾਹੀਦੀਆਂ ਨੇ। ਉਸ ਜਗ੍ਹਾ ਤੇ ਮੰਦਿਰ ਦੇ ਵਿੱਚ ਜੋ ਮਾਤਾ ਦਾ ਰੂਪ ਨੇ ਉਹ ਸਿਰਫ ਦੋ ਹੀ ਹੋਣੇ ਚਾਹੀਦੇ ਨੇ, ਉਸ ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ। ਤੁਹਾਨੂੰ ਸਮਝਾਉਂਦੇ ਹਾਂ, ਜਿਵੇਂ ਕਿ ਇੱਕ ਲਕਸ਼ਮੀ ਜੀ ਰੱਖੀ, ਦੁਰਗਾ ਮਾਤਾ ਜੀ ਰੱਖ ਲਵੋ ਤੇ ਉਹਨਾਂ ਦਾ ਤੀਜਾ ਰੂਪ ਕੋਈ ਵੀ ਨਹੀਂ ਹੋਣਾ ਚਾਹੀਦਾ। ਦੋ ਤੋਂ ਜ਼ਿਆਦਾ ਤੁਸੀਂ ਮੰਦਿਰ ਦੇ ਵਿੱਚ ਰੂਪ ਨਹੀਂ ਰੱਖਣੇ, ਕੋਈ ਵੀ ਮਾਤਾ ਦਾ ਰੂਪ। ਤਾਂ ਇਸ ਗੱਲ ਦਾ ਵੀ ਤੁਸੀਂ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਹੈ। ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ ਕਿ ਜੋ ਵੀ ਤੁਸੀਂ ਮੂਰਤੀ ਰੱਖਦੇ ਹੋ, ਕਿ ਜੇਕਰ ਤੁਸੀਂ ਆਪਣੇ ਅੰਗੂਠੇ ਜਿਹੇ ਸਾਈਜ਼ ਦੀ ਰੱਖਦੇ ਹੋ ਤਾਂ ਬਹੁਤ ਵਧੀਆ ਹੈ। ਜੇਕਰ ਵੱਡੀ ਮੂਰਤੀ ਰੱਖਣਾ ਚਾਹੁੰਦੇ ਹੋ ਤਾਂ 11 ਇੰਚ ਤੋਂ ਵੱਡੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇਕਰ ਤੁਸੀਂ 11 ਇੰਚ ਤੋਂ ਵੱਡੀ ਮੂਰਤੀ ਰੱਖਦੇ ਹੋ, ਜਿਵੇਂ ਕਿ ਫਿਰ ਮੰਦਿਰ ਦੇ ਵਿੱਚ ਪੂਜਾ ਪੰਡਿਤ ਜੀ ਕਰਦੇ ਨੇ, ਉਵੇਂ ਹੀ ਤੁਹਾਨੂੰ ਉਹਨਾਂ ਦੀ ਤਰ੍ਹਾਂ ਹੀ ਪੂਜਾ ਕਰਨੀ ਪਵੇਗੀ। ਨੋਰਮਲ ਇਹ ਦੇਖੋਗੇ ਕਈ ਵਾਰ ਇਹ ਚੀਜ਼ਾਂ ਨਹੀਂ ਹੋ ਪਾਉਂਦੀਆਂ, ਕਿਉਂਕਿ ਸਾਡੇ ਪਰਿਵਾਰ ਹੈ, ਕੋਈ ਵੀ ਕਦੇ ਬਿਮਾਰ ਹੋ ਗਿਆ, ਕਦੇ ਕੁਛ ਹੋ ਗਿਆ, ਤਾਂ ਆਪਾਂ ਇਹ ਸਾਰਾ ਕੁਝ ਨਹੀਂ ਕਰ ਸਕਦੇ। ਤਾਂ ਇਸ ਲਈ ਜਿੰਨੀ ਛੋਟੀ ਤੁਸੀਂ ਤਸਵੀਰ ਅਤੇ ਮੂਰਤੀਆਂ ਆਪਣੇ ਘਰ ਦੇ ਮੰਦਿਰ ਦੇ ਵਿੱਚ ਰੱਖੋਗੇ, ਬਹੁਤ ਹੀ ਜ਼ਿਆਦਾ ਵਧੀਆ ਹੋਵੇਗਾ। ਸੋ ਸਾਧ ਸੰਗਤ ਜੀ, ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਉਮੀਦ ਕਰਦਾ ਹਾਂ ਕਿ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਸੰਗਤਾਂ ਨੂੰ ਵੀ ਇਸ ਬਾਰੇ ਜਾਣਕਾਰੀ ਹੋ ਸਕੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ, ਇੱਕ ਹੋਰ ਉਪਾਅ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ, ਆਖੋ ਜੀ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।